Real18 News ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਸੋ ਤੁਹਾਨੂੰ ਹੁਣ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ 7 ਦੀਆਂ, ਜਿੱਥੇ ਕਿ ਅਸੀਂ ਵੇਖ ਰਹੇ ਹਾਂ ਕਿ ਸਾਡੇ ਆਈਪੀਐਸ ਸਰ ਅਭਿਮਨਿਊ ਰਾਣਾ ਜੀ ਦੇ ਨਾਲ ਮਿਲ ਕੇ ਉਹਨਾਂ ਦੇ ਕਈ ਥਾਣਿਆਂ ਦੇ ਨਾਲ ਦੇ ਐਸਐਚਓ ਨਾਲ ਲੈ ਕੇ ਜੋ ਉਹਨਾਂ ਨੇ ਕੱਢਿਆ ਫਲਾਈਂਗ ਮਾਰਚ ਇਹਨਾਂ ਇਲੈਕਸ਼ਨਾਂ ਨੂੰ ਲੈ ਕੇ। ਤਸਵੀਰਾਂ ਤੁਹਾਡੇ ਸਾਹਮਣੇ ਹੈ ਕਿ ਇਸ ਫਲਾਈਂਗ ਨੂੰ ਲੈ ਕੇ ਜੋ ਇਹਨਾਂ ਨੇ ਦੌਰਾ ਕੀਤਾ ਹੈ।
ਸ਼ਹਿਰ ਦੇ ਵਿੱਚ ਅਮਨ ਕਾਨੂੰਨ ਦੀ ਵਿਵਸਥਾ ਨੂੰ ਕਾਇਮ ਕਰਨ ਲਈ ਤੇ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਮੈਜ਼ਰ ਪੈਦਾ ਕਰਨ ਲਈ ਕਿ ਬਈ ਪੁਲਿਸ ਪਲ ਪਲ ਉਹਨਾਂ ਦੇ ਨਾਲ ਹੈ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਭਾਵਿਕ ਘਟਨਾ ਨੂੰ ਅੰਜਾਮ ਨਹੀਂ ਹੋਣ ਦਿੱਤਾ ਜਾਵੇਗਾ ਤੇ ਬੜੇ ਹੀ ਫੇਅਰ ਐਂਡ ਟਰਾਂਸਪੇਰੈਂਟ ਤਰੀਕੇ ਨਾਲ ਚੁਣਾਵ ਜਿਹੜੇ ਹੈ ਉਹ ਹੋਣਗੇ।
ਲੇਕਿਨ ਸਰ, ਇਹਦੇ ਵਿੱਚ ਆਵਾਮ ਦੀ ਸੁਰੱਖਿਆ ਵੀ ਮੱਦੇਨਜ਼ਰ ਰੱਖੀ ਜਾਊਗੀ, ਕਿਉਂਕਿ ਆਵਾਮ ਵੀ ਜਿਹੜੀ ਹੈ ਅੱਜ ਕੱਲ੍ਹ ਜਿਸ ਦਾ ਕ੍ਰਾਈਮ ਗ੍ਰਾਫ ਵੱਧਦਾ ਜਾ ਰਿਹਾ ਵਾ, ਆਵਾਮ ਨੂੰ ਕੀ ਸੰਦੇਸ਼ ਦਿਓਗੇ ਕਿ ਆਵਾਮ ਜਿਹੜੀ ਸਹਿਮੀ ਹੁੰਦੀ ਹੈ ਅੱਜ ਕੱਲ੍ਹ ਜਿੱਦਾਂ ਕ੍ਰਾਈਮ ਲਗਾਤਾਰ ਵੱਧ ਰਿਹਾ?
ਦੇਖੋ ਜੀ, ਪੁਲਿਸ ਹਰ ਪਲ ਤੈਨਾਤ ਹੈ। ਜਿਹੜੇ ਵੀ ਕੋਈ ਕ੍ਰਾਈਮ ਜੇ ਹੁੰਦਾ ਵੀ ਹੈ ਤਾਂ ਇਹ ਆਪਾਂ ਉਹਨੂੰ ਕੋਸ਼ਿਸ਼ ਰਹਿੰਦੀ ਹੈ ਕਿ ਬਈ ਘੱਟ ਤੋਂ ਘੱਟ ਸਮੇਂ ਦੇ ਵਿੱਚ ਸੋਲਵ ਕਰ ਲਈਏ। ਤੇ ਕੋਈ ਵੀ ਜੇ ਕ੍ਰਾਈਮ ਜਿਹੜਾ ਹੈ ਕਿ ਫਿਲਹਾਲ ਆਪਾਂ ਕੋਸ਼ਿਸ਼ ਕਰਕੇ ਉਹਨੂੰ 24 ਘੰਟੇ ਦੇ ਵਿੱਚ ਵਿੱਚ ਸੋਲਵ ਕਰ ਲੈਂਦੇ ਹਾਂ। ਤੇ ਅਮਨ ਕਾਨੂੰਨ ਦੀ ਵਿਵਸਥਾ ਜਿਹੜੀ ਆਵਾਮ ਦੇ ਵਿੱਚ ਹੈ, ਉਹ ਬਿਲਕੁਲ ਕਾਇਮ ਹੈ ਤੇ ਅੱਗੇ ਵੀ ਇੱਦਾਂ ਹੀ ਕਾਇਮ ਹੈ।
ਸਰ, ਇਹ ਕਿੱਥੋਂ ਦੀ ਫਲੈਗ ਮਾਰਚ ਕਿੱਥੋਂ ਇਹ ਕਿੱਥੇ ਤੱਕ ਜਾਊਗਾ ਸਰ?
ਇਹ ਪੂਰੇ ਜ਼ੋਨ 4 ਦੇ ਏਰੀਆ ਦੇ ਵਿੱਚ ਆਪਾਂ ਇਹਨੂੰ ਕਰਦੇ ਹਾਂ, 7 ਨੰਬਰ ਤੋਂ ਸ਼ੁਰੂ ਕਰਕੇ ਅੱਗੇ ਆਪਾਂ ਟਿੱਬਾ ਤੇ ਜਮਾਲਪੁਰ, ਪੂਰੇ ਜ਼ੋਨ 4 ਦੇ ਵਿੱਚ ਆਪਾਂ ਇਹਨੂੰ ਕਰਦੇ ਹਾਂ।
ਜੀ ਸਰ, ਇਹ ਸਾਰੇ ਥਾਣੇ ਦੇ ਐਸਐਚਓ ਨਾਲ ਨੇ ਤੇ ਏਸੀਪੀਸ ਨਾਲ ਨੇ ਜੋ ਹਲਕੇ 'ਚ ਪੈਂਦੇ ਨੇ?
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਸਰ, ਜਿੱਦਾਂ ਚੋਣ ਜਿੱਦਾਂ ਜਾਬਤਾ ਲੱਗੀ ਹੋਈ ਹੈ, ਚੋਣ ਜਾਬਤਾ ਦੇ ਵਿੱਚ ਕਈ ਵਾਰ ਅਣਗਹਿਲੀ ਦੇਖਣ ਨੂੰ ਮਿਲਦੀ ਹੈ, ਕਈ ਵਾਰ ਲੀਡਰ ਸਪੋਰਟ ਕਰਦੇ ਨੇ, ਉਹ ਗੱਲਾਂ ਇਸ ਨੂੰ ਦੂਰ ਰੱਖਿਆ ਜਾਣਗੇ, ਇੱਕ ਸੰਦੇਸ਼ ਆਹੀ ਹੈ ਸਰ? ਜਿਸ ਤਰ੍ਹਾਂ ਚੋਣ ਜਾਬਤਾ ਲੱਗੀ ਹੈ, ਕੋਡ ਆਫ ਕੰਡਕਟ ਲੱਗਾ ਹੋਇਆ ਵਾ, ਕਈ ਲੀਡਰ ਜਿਹੜੇ ਨੇ ਆਪਣੀ ਸ਼ੋਹਰਤ ਕਮਾਉਣ ਵਾਸਤੇ ਇੱਦਾਂ ਕੰਮ ਕਰਦੇ, ਪੁਲਿਸ 'ਤੇ ਦਬਾਅ ਪਾਉਂਦੇ ਨੇ, ਲੇਕਿਨ ਚੋਣ ਕਮਿਸ਼ਨ ਵੀ ਇੱਥੇ ਸਖਤ ਐਕਸ਼ਨ ਲੈਂਦਾ ਵਾ।
ਦੇਖੋ ਜੀ, ਪੁਲਿਸ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਦਬਾਅ ਨਹੀਂ ਹੈ। ਨਾ ਹੀ ਪਹਿਲਾਂ ਰਿਹਾ ਤੇ ਨਾ ਹੀ ਅੱਗੇ ਹੋਵੇਗਾ। ਆਪਾਂ ਬਿਲਕੁਲ ਚੋਣ ਜਾਬਤਾ ਦੇ ਜਿਹੜੇ ਆਪਣੇ ਨਿਯਮ ਹੁੰਦੇ ਆ, ਉਹਦੇ ਅਨੁਸਾਰ ਆਪਾਂ ਕੰਮ ਕਰ ਰਹੇ ਹਾਂ ਤੇ ਅੱਗੇ ਵੀ ਇੱਦਾਂ ਹੀ ਕੰਮ ਕਰੀਏ।
ਲੇਕਿਨ ਸਰ, ਇਹਦੇ ਵਿੱਚ ਕੋਈ ਅਵੇਅਰ ਕਰੋਗੇ, ਜਿੱਦਾਂ ਕੋਈ ਮਾਈਕ ਜਾਂ ਕੋਈ ਸਪੀਕਰ ਲਗਾ ਕੇ ਆਵਾਮ ਨੂੰ, ਜਿੱਦਾਂ ਆਵਾਮ ਤੁਹਾਨੂੰ ਰਸਤੇ 'ਚ ਕੋਈ ਗੱਲਬਾਤ ਕਰਨਾ ਚਾਹੁੰਦੀ ਹੈ, ਤੁਹਾਡੇ ਨਾਲ ਕੋਈ ਦੁੱਖ ਸਾਂਝਾ ਕਰਨਾ ਚਾਹੁੰਦੀ ਹੈ, ਇੱਕ ਮੋਟਿਵ ਵੀ ਰਹਿੰਦਾ, ਇੱਕ ਮਕਸਦ ਵੀ ਰਹਿੰਦਾ, ਉਹ ਗੱਲ ਵੀ ਸੁਣੋਗੇ ਸਰ ਰਸਤੇ 'ਚ?
ਦੇਖੋ ਜੀ, ਉਹ ਆਪਾਂ 24 ਘੰਟੇ ਤੈਨਾਤ ਹੈ। ਜਿਹੜੀ ਜਨਤਾ ਦੀ ਕੋਈ ਵੀ ਹੁੰਦੀ ਹੈ, ਗ੍ਰੀਵਾਂਸ ਹੁੰਦੀ ਹੈ, ਉਹਨੂੰ ਸੁਣਨ ਲਈ 24 ਘੰਟੇ ਆਪਾਂ ਤਿਆਰ ਹੈ ਤੇ ਅੱਗੇ ਵੀ ਇੱਦਾਂ ਹੀ ਆਪਾਂ ਕੰਮ ਕਰਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ। ਇਹ ਸਾਡੇ ਨਾਲ ਅਭਿਮਨਿਊ ਰਾਣਾ ਜੀ ਸੀਗੇ ਤੇ ਸਾਡੇ ਨਾਲ ਅਸ਼ੋਕ ਜੀ, ਜਸਵੀਰ ਸਿੰਘ, ਤਮਾਮ।
ਲੁਧਿਆਣਾ ਪੁਲਿਸ ਨੇ ਲੋਕਾਂ ਵਿੱਚ ਵਿਸ਼ਵਾਸ ਪੈਦਾ ਕਰਨ ਲਈ ਕੱਢਿਆ ਫਲਾਈਂਗ ਮਾਰਚ, ਲੋਕਾਂ ਨੂੰ ਕੀਤਾ ਜਾਗਰੂਕ। Real18 News ਦੇਖ ਰਹੇ ਤਮਾਮ ਦਰਸ਼ਕਾਂ ਦਾ ਧੰਨਵਾਦ। ਸੋ ਇਸੇ ਤਰ੍ਹਾਂ ਬਣੇ ਰਹੋ Real18 News ਦੇ ਨਾਲ, ਹਰ ਖਬਰ ਹਰ ਸਮੇਂ ਦੇ ਨਾਲ।